ਕੀ ਅਧਿਕਾਰ ਹੈਗਾ ਲੇਡੀਜ਼ ਨੂੰ ਰਾਤ ਨੂੰ ਥਾਣੇ ਬਿਠਾਉਣ ਦਾ? ਤੁਸੀਂ ਉੱਥੇ ਅੱਧੀ ਰਾਤ ਤੁਸੀਂ ਬਿਠਾਇਆ, ਤੁਸੀਂ ਸਾਰੇ ਨੂੰ ਨਿਬੇੜ ਵਧੀਆ ਰਹੋਗੇ, ਇਹ ਬਹੁਤ ਮਹਿੰਗਾ ਪਊਗਾ। ਤੁਹਾਡੇ ਕੋਲ ਕੀ ਅਧਿਕਾਰ ਹੈ ਲੇਡੀਜ਼ ਨੂੰ ਉਰੇ ਬੁਲਾਉਣ ਦਾ? ਤੇਰੀ ਜੁੱਤ ਕਿਵੇਂ ਪੈ ਗਈ ਅੱਧੀ ਰਾਤ ਲੇਡੀਜ਼ ਨੂੰ? ਯਾਰ ਤੈਨੂੰ ਮੈਂ ਦੱਸੂਗਾ ਵੀ ਕਿਵੇਂ ਬਿਠਾਈਦਾ ਲੇਡੀਜ਼ ਨੂੰ।
ਕਿਉਂ ਲਾਈਵ ਕੀਤੀ ਇਹਨਾਂ ਨੇ?
ਜਿਹੜੇ ਮੁਜਰਮ ਨੇ ਨਾ ਮੁਜਰਮ, ਉਹ ਏਸੀ 'ਚ ਬਿਠਾਈ ਬੈਠਾ ਉਹਨਾਂ ਨੂੰ।
ਨਹੀਂ ਹੈਗਾ। ਅਸੀਂ ਪੁੱਛਿਆ ਵੀ ਤੁਸੀਂ ਕਿਹਦੇ ਅਧਿਕਾਰ ਤੇ ਆਏ ਹੋ, ਇਹ ਸਾਡੀ ਲਾਈਵ ਕਰ ਰਹੇ ਹੋ ਵੀਡੀਓ? ਕਹਿੰਦੇ ਜੀ ਸਾਨੂੰ ਐਮਐਲਏ ਨੇ ਕਿਹਾ।
ਯਾਰ ਭਗਵੰਤ ਮਾਨ ਕਹਿੰਦਾ ਮੈਂ ਲੇਡੀਜ਼ ਨੂੰ ਥਾਣੇ ਨਹੀਂ ਬੁਲਾਉਣਾ, ਉਹ ਅੱਧੀ ਰਾਤ ਆ ਲੇਡੀਜ਼ ਨਹੀਂ ਕਿ ਵੀ ਸਰਟੀਫਿਕੇਟ ਦੇਣਾ ਪਊ ਵੀ ਲੇਡੀਜ਼ ਕੀ ਹੁੰਦੀ ਆ।
ਸਾਨੂੰ ਪੁੱਠਾ ਸਿੱਧਾ ਬੋਲੇ ਨੇ, ਅਸੀਂ ਫਿਰ ਵੀ ਚੁੱਪ ਕਰ ਗਏ।
7:30 ਵਜੇ ਐਸਐਸਐਚਓ ਸਾਹਿਬ ਨੇ।
ਸੀਐਸਓ ਸਾਡੀ ਜਮੀ ਨਹੀਂ ਸੁਣ ਸੁਣਾਈ ਕਰੀ।
ਭਾਦਸੋਂ ਪੁਲਿਸ ਸਟੇਸ਼ਨ ਦੇ ਅੰਦਰ ਉਹ ਬੰਦਿਆਂ ਜਿਨ੍ਹਾਂ ਨੇ ਧੱਕਾ ਕੀਤਾ, ਉਹਨਾਂ ਦੇ ਸਟਿੱਕਰ ਪੁਲਿਸ ਦੇ ਲੱਗੇ ਹੋਏ ਨੇ ਗੱਡੀ ਤੇ।
ਇੱਕ ਸਟicker ਦਾ ਵੀ ਮਸਲਾ ਉੱਠ ਰਿਹਾ ਜੀ, ਕਹਿੰਦੇ ਉਹਨਾਂ ਦੀ ਗੱਡੀ ਤੇ।
ਉਹ ਸਟicker ਇਹਨਾਂ ਨੇ ਦੱਸਿਆ, ਹੁਣ ਸਟicker ਲੱਗਿਆ, ਬੌਂਡ ਕਰਦੀ ਜਾ ਗੁੱਡੀ ਜੀ।
ਸਹੀ ਕੰਮ ਚੱਲਦਾ ਸੀ। ਸਾਡੀ ਮੇਟ ਨੇ ਹਾਜ਼ਰੀ ਲਾਈ ਆ, 47 ਬੰਦੇ ਅਸੀਂ ਹਾਜ਼ਰ ਸੀਗੇ ਤੇ 10 ਗੈਰ ਹਾਜ਼ਰ ਸੀ, 57 ਦਾ ਮਸਟੋਲ ਸੀਗਾ ਤੇ ਇਹਨਾਂ ਨੇ ਆ ਕੇ ਸਾਡੇ ਕੰਮ 'ਚ ਵਿਘਨ ਪਾਈ ਆ ਤੇ 2-2.5 ਘੰਟੇ ਸਾਨੂੰ ਜਲੀਲ ਕਰਦੇ ਰਹੇ ਉੱਥੇ।
ਬੇਇੱਜ਼ਤੀ ਕਰਨ ਦਾ ਵੀ ਨਹੀਂ ਵੀਰ ਜੀ ਕਿਸੇ ਦਾ ਹੱਕ, ਜਿਵੇਂ ਆ ਕੇ ਕਹਿੰਦੇ ਨੇ
ਜਾਤੀ ਸੂਚਕ ਸ਼ਬਦ ਵੀ ਬੋਲੇ ਨੇ ਜੀ।
ਹੋਏ ਨੇ। ਹਾਂਜੀ, ਬੋਲੇ ਨੇ ਇਹ।
ਮੈਂ ਕਹਿਣਾ ਵੀ ਇਹ ਗੁੰਡੇ ਜਿਵੇਂ ਥਾਣਾ ਠੇਕੇ ਤੇ ਦਿੱਤਾ ਵਾ ਨਾ ਦੇਵ ਮਾਨ, ਉਹਨਾਂ ਨੇ ਗੁੰਡਿਆਂ ਨੂੰ ਦੇਤਾ ਨਾਭਾ ਹਲਕਾ।
ਸਾਨੂੰ ਇੱਕਦਮ ਇਕੱਠੇ ਕਰਨ ਲੱਗ ਗਏ ਵੀ ਜਿਵੇਂ ਕੋਈ ਹਾਦਸਾ ਹੋ ਗਿਆ ਹੁੰਦਾ ਅਚਾਨਕ ਹੀ। ਕਈ ਜਨਾਨੀਆਂ ਤਾਂ ਜੀ ਚੱਕਰ ਖਾ ਕੇ ਗਿਰ ਗਈਆਂ ਉੱਥੇ, ਫਿਰ ਅਸੀਂ ਚੱਕੀਆਂ, ਫਿਰ ਸਗੋਂ ਸਾਨੂੰ ਹੀ ਉਲਟਾ ਕਹਿੰਦੇ ਨੇ, ਕਹਿੰਦੇ ਤੁਸੀਂ ਕਹਿੰਦੇ ਭੜਕਾਉਂਦੇ ਹੋ।
ਨੇ ਇਹਨਾਂ ਦੇ ਘਰੇ ਜਵਾਕ ਭੁੱਖੇ ਮਰਦੇ ਨੇ, ਚੌੜੇ ਹੋਏ ਬੈਠੇ ਨੇ ਏਸੀਆਂ ਦੇ ਅੰਦਰ, ਤੇ ਉੱਥੇ ਏਸੀਆਂ ਬਿਠਾ ਕੇ ਉਹ ਗੁੰਡਿਆਂ ਨੂੰ ਇਹ ਚਾਹਾਂ ਪਾਣੀ ਪਿਲਾਉਂਦੇ ਨੇ ਬਰਫ ਵਾਲੇ, ਤੇ ਸਾਡੇ ਬੰਦਿਆਂ ਨੂੰ ਦਬਕੇ ਮਾਰਦੇ ਨੇ। ਸਵਾਲ ਤਾਂ ਹੁਣ ਮਾਰੇ ਕਿਹੜਾ ਦਾ ਦਬਕਾ ਮਾਰਤਾ। ਮੈਂ ਪੁੱਛਦਾ ਕਿਹੜੇ ਬੇਸ ਤੇ ਦਬਕਾ? ਤੁਹਾਨੂੰ ਪੁਲਿਸ ਦੀ ਵਰਦੀ ਸਾਡੀ ਰੱਖਿਆ ਵਾਸਤੇ ਦਿੱਤੀ ਆ, ਦਬਕੇ ਮਾਰਨ ਵਾਸਤੇ ਨਹੀਂ ਦਿੱਤੀ। ਮੈਂ ਆਪਣੀ ਇੱਥੇ ਜਾਨ ਦੇ ਦੂੰ, ਇੱਕ ਬੋਲ ਕੇ ਦੱਸ ਮੇਰੀ ਪੰਚਾਇਤ ਨੂੰ ਕੋਈ, ਮੇਰੀਆਂ ਭਤੀਜੀਆਂ ਨੇ, ਮੇਰੀਆਂ ਨੂੰਹਾਂ ਨੇ ਪਿੰਡੋਂ, ਕੋਈ ਮੇਰੀਆਂ ਭੈਣਾਂ ਨੇ, ਕੋਈ ਭਰਜਾਈਆਂ ਨੇ, ਕੋਈ ਬੋਲੇ ਇਹਨਾਂ ਨੂੰ। ਡੀਐਸਪੀ ਨਾਭਾ ਕੋਲੇ ਗਏ, ਉਹ ਬੈਠੇ ਹੁੰਦੇ ਨੇ ਏਸੀ 'ਚ, ਚਾਰ ਜਾਣੇ ਆਜੋ ਅੰਦਰ, ਹੁਣ ਵੀ ਬੁਲਾਉਂਦੇ ਸੀ ਚਾਰ ਜਣੇ। ਕਿਉਂ ਠੇਕਾ ਲਿਆ ਵਾ? ਤੁਹਾਡੇ ਮਹਿੰਦੀ ਲੱਗੀ ਵੀ ਇੱਥੇ ਆ ਕੇ ਗੱਲ ਕਰ ਲਓ।
ਅਸੀਂ ਉਹਨਾਂ ਨਾਲ ਗੱਲ ਕੀਤੀ ਜੀ, ਉਹ ਕਹਿੰਦੇ ਉਹਨਾਂ ਨੇ ਸੌਰੀ ਫੀਲ ਕਰਤੀ ਹੈ।
ਹਾਂ, ਅਸੀਂ ਇਹਦੇ ਨਹੀਂ, ਇਹ ਸਿਆਣੇ ਨੇ, ਅਸੀਂ ਝੂਠੇ ਆ।
ਇਹ ਲਾਠੀ ਚਾਰਜ ਕਰਕੇ ਦੇਖ ਲੈਣ, ਗੋਲੀ ਚਲਾਉਣੀ ਹੈ ਗੋਲੀ ਚਲਾ ਕੇ ਦੇਖ ਲੈਣ, ਜਿਹੜਾ ਕੁਝ ਕਰਨਾ ਖੁੱਲਾ ਚੈਲੰਜ ਆ ਉਹ ਕਰਕੇ ਦੇਖ ਲੈਣ। ਤੇ ਤੁਸੀਂ ਇਹਨਾਂ ਨੂੰ ਪਾਣੀ ਪਿਲਾਓ, ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਤੁਸੀਂ ਫਾਲੀਆਂ ਪਾ ਕੇ, ਇਹ ਹੁੰਦੇ ਕੌਣ ਨੇ ਕਹਿਣ ਵਾਲੇ? ਮੇਰੀ ਪਿੰਡ ਦੀ ਜਨਾਨੀ ਨੂੰ ਵੀ ਤੂੰ ਫਾਲੀਆਂ ਪਾ ਕੇ ਆ ਗਈ, ਇਹੀ ਪਾਉਣ ਦੇਣ ਦੇ ਨੇ ਫਾਲੀਆਂ। ਕੋਈ ਗਰੀਬ ਨਹੀਂ ਪਾ ਸਕਦਾ, ਬਾਲਮੀਕੀ ਨਹੀਂ ਪਾ ਸਕਦਾ। ਥਾਣੇ ਠੇਕੇ ਤੇ ਦਿੱਤੇ ਵੇ ਨੇ ਆਮ ਆਦਮੀ ਪਾਰਟੀ ਦੇ, ਠੇਕੇ ਤੇ ਵੇਚੇ ਵੇ ਨੇ, ਨਸ਼ੇ ਵਿਕਦੇ ਨੇ। ਦਿੱਲੀੋਂ ਛੱਤਰ ਮਾਰ ਕੇ ਕੱਢੇ ਨੇ ਕੇਜਰੀਵਾਲ ਹੋਣੀ, ਸਿਸੋਦੀਏ ਹੋਣੀ, ਸਤਿੰਦਰ ਜੈਨ ਹੋਣੀ, 13-1300 ਕਰੋੜ ਦੇ ਘਪਲੇ ਕੀਤੇ ਵੇ ਨੇ, ਉੱਥੋਂ ਕੱਢੇ ਵੇ, ਇੱਥੇ ਆ ਕੇ ਇਹਨਾਂ ਨੂੰ ਰੋਟੀਆਂ ਮਿਲਦੀਆਂ ਨੇ ਖਾਣ ਨੂੰ। ਆ ਕਿੰਨੇ ਸਰਪੰਚ ਆਏ ਬੈਠੇ ਨੇ, ਤੜਕੇ ਤੱਕ ਦਿਨ ਚੜ੍ਹਨ ਦੇ, ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਕੀ ਹੁੰਦਾ।
ਕੋਈ ਬਾਥਰੂਮ ਕਰਦੀ ਸੀ, ਕੋਈ ਰੋਟੀ ਖਾਂਦੀ ਸੀ। ਇੱਕ ਦਾ ਸਾਡੀ ਦਾ ਬੀਪੀ ਵੱਧ ਗਿਆ, 200 ਤੇ ਚਲਿਆ ਗਿਆ, ਉਹ ਗਿਰ ਗਈ ਡਰ ਦੇ ਨਾਲ ਜੀ।
ਭੱਜ ਭੱਜ ਪੈਂਦੇ ਨੇ ਜੇ ਅਸੀਂ ਜੀ ਕੋਈ ਗੱਲ ਕਹਿੰਦੇ ਆ, ਸਾਨੂੰ ਭੱਜ ਭੱਜ ਪਈ ਜਾਂਦੇ ਨੇ।
ਸਮਝਦਾ ਨਹੀਂ ਆ ਤੂੰ ਤੇਰੇ ਵਰਗੇ ਹਜ਼ਾਰਾਂ ਐਸਐਚਓ ਆ ਗਏ 40 ਸਾਲ। ਮੁਰਦਾਬਾਦ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਰਾਤ ਦੇ 10:15 ਵੱਜ ਰਹੇ ਨੇ, 10:15 ਵਜੇ ਤੁਹਾਨੂੰ ਭਾਦਸੋਂ ਥਾਣੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪਿੰਡ ਖਨੌੜਾ ਤੋਂ ਜਿਹੜੀ ਪਿੰਡ ਦੀ ਪੰਚਾਇਤ ਆ ਉਹ ਧਰਨਾ ਲਗਾ ਕੇ ਇੱਥੇ ਬੈਠੀ ਆ। ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ। ਮਹੰਤ ਹਰਵਿੰਦਰ ਸਿੰਘ ਖਨੌੜਾ ਜਿਹੜੇ ਕਾਂਗਰਸ ਕਮੇਟੀ ਦੇ ਪਟਿਆਲੇ ਤੋਂ ਜ਼ਿਲ੍ਹਾ ਪ੍ਰਧਾਨ ਨੇ, ਉਹ ਵੀ ਵਿੱਚ ਬੈਠੇ ਨੇ। ਕੀ ਕਾਰਨ ਆ ਜਾਣਨ ਦੀ ਕੋਸ਼ਿਸ਼ ਕਰਦੇ ਆ, ਕਿਉਂ ਇਹਨਾਂ ਨੂੰ ਧਰਨਾ ਲਗਾਉਣਾ ਪਿਆ, ਕੀ ਆ ਸਾਰਾ ਕਾਰਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ।
ਜੀ।
ਸਾਡੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਜਿਵੇਂ ਆਲਰੇਡੀ ਪਹਿਲਾਂ ਸਾਲਾਂ ਤੋਂ ਚੱਲਦਾ ਰਿਹਾ, ਉਸੇ ਤਰ੍ਹਾਂ ਕੰਟੀਨਿਊ ਚੱਲ ਰਿਹਾ ਸੀ।
ਜੀ।
31 ਤਰੀਕ ਦੀ ਗੱਲ ਆ, ਇੱਥੋਂ ਤਿੰਨ ਸਾਡੇ ਪਿੰਡ ਦੇ ਬੰਦੇ ਜਿਨ੍ਹਾਂ ਨੇ ਚੋਣਾਂ ਵੀ ਲੜੀਆਂ ਸਾਡੀ ਪੰਚਾਇਤ ਦੇ ਖਿਲਾਫ, ਉਹ ਹਾਰੇ ਤੇ ਉਹ ਰੰਜਿਸ਼ ਦੇ ਵਿੱਚ ਉਹ ਉਹਨਾਂ ਦੀ ਰੋਜ਼ ਕੋਈ ਨਾ ਕੋਈ ਪਿੰਡ ਦੇ ਵਿੱਚ ਗੜਬੜ ਉਹਨਾਂ ਨੇ ਕਰਨੀ, ਚਾਹੇ ਪੰਚਾਇਤ ਦੀ ਜਗ੍ਹਾ ਦਾ, ਚਾਹੇ ਉਹਦੇ ਚਕੋਤੇ ਦਾ, ਚਾਹੇ ਨਰੇਗਾ ਦਾ। ਉਸ ਦਿਨ ਜਾ ਕੇ ਇਹ ਤਿੰਨ ਜਣਿਆਂ ਨੇ, ਸਦੀਕ ਖਾਂ, ਤਰਨਵੀਰ ਤੇ ਗਿਆਨ, ਇਹਨਾਂ ਨੇ ਜਾ ਕੇ ਸਾਡੇ ਉੱਥੇ ਸਾਡੀਆਂ ਬੱਚੀਆਂ, ਕੁਛ ਬਾਲਮੀਕੀ ਭਾਈਚਾਰੇ ਚੋਂ ਨੇ, ਕੁਛ ਬਾਜੀਗਰ ਭਾਈਚਾਰੇ ਨੇ, ਕੋਈ ਰਮਦਾਸੀਆ ਭਾਈਚਾਰੇ ਨੂੰ, ਗਰੀਬ ਗੁਰਬੇ, ਕੁਛ ਜਨਰਲ ਕੈਟਾਗਰੀ ਚੋਂ BC ਚ ਵੀ ਨੇ, ਇਹ ਸਾਰੀਆਂ ਰੂਟੀਨ ਦੀ ਤਰ੍ਹਾਂ ਕੰਮ ਕਰ ਰਹੀਆਂ ਸੀ। ਉਹਨਾਂ ਨੂੰ ਜਾ ਕੇ ਇਹਨਾਂ ਨੇ ਉੱਥੇ ਥ੍ਰੈਟ ਕੀਤਾ ਤਿੰਨਾਂ ਬੰਦਿਆਂ ਨੇ ਵੀ ਸਾਨੂੰ MLA ਨੇ ਭੇਜਿਆ ਦੇਵ ਮਾਨ ਨੇ ਵੀ ਤੁਸੀਂ ਇਹਨਾਂ ਨੂੰ ਚੈੱਕ ਕਰੋ।
ਕੋਈ ਡਿਊਟੀ ਲਾਈ ਗਈ ਹੈ ਜੀ, ਕੋਈ ਸਪੈਸ਼ਲ ਅਧਿਕਾਰ ਨੇ ਇਹਨਾਂ ਕੋਲ?
ਜੇ ਇਹ ਪ੍ਰੋਬਲਮ ਆਈ, ਜੇ ਹਾਲਾਤ ਪੈਦਾ ਬਣੇ ਤਾਂ ਰਾਤ ਨੂੰ 10:15 ਵਜੇ ਥਾਣੇ ਦੇ ਵਿੱਚ ਬੈਠਿਆ ਧਰਨੇ 'ਚ। ਤੇ ਅਸੀਂ 31 ਤਰੀਕ ਦੀ ਉਹ ਜਿੰਨੀ ਇਹਨਾਂ ਨੇ ਉੱਥੇ ਉਹ ਸਾਡੀਆਂ ਜਨਾਨੀਆਂ ਨੂੰ ਇੰਨਾ ਵੱਧ ਘੱਟ ਬੋਲੇ। ਸਾਡਾ ਇੱਕ ਮੇਟ ਬਾਜੀਗਰ ਜਾਤੀ ਨਾਲ ਸੰਬੰਧਿਤ ਆ, ਸਾਡਾ ਮੈਂਬਰ ਪੰਚਾਇਤ ਵੀ ਆ ਤਰਨਵੀਰ, ਉਹ ਸਾਡੇ ਦਰਸ਼ਨ ਸਿੰਘ ਪੰਚ ਤੋਂ ਜਿਹੜਾ ਮੇਟ ਆ, ਜਿਹਨੂੰ ਬਾਜੀਗਰ ਕਿਹਾ, ਉਹ ਤੋਂ ਹਰਾਇਆ ਐਸੇ ਚੋਣ ਦੇ ਵਿੱਚ। ਉਸ ਨੂੰ ਬਾਜੀਗਰ ਕਹਿ ਕੇ ਸੰਬੋਧਨ ਕੀਤਾ। ਬਾਕੀ ਜਾਤੀ ਲਫ਼ਜ਼ ਮੈਂ ਵਧੀਆ ਨਹੀਂ ਲੱਗਦਾ ਕਹਿੰਦਾ, ਉਹ ਵੀ ਵਰਤੇ। ਤੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ, ਸਾਡੀਆਂ ਪਿੰਡ ਦੀਆਂ ਬੱਚੀਆਂ ਉੱਥੇ ਕੰਮ ਕਰ ਰਹੇ, ਉਹਨਾਂ ਦੀ ਲਾਈਵ ਵੀਡੀਓ ਬਣਾਈ। ਉਹਨਾਂ ਦੇ ਰੋਕਣ ਤੇ ਤਾਂ ਰੌਲਾ ਵੱਧਦਾ ਦੇਖਿਆ ਤਾਂ ਦੋਏ ਜਿਹੜੇ ਸੈਕਟਰੀ ਨਰੇਗਾ ਦੇ ਨੇ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਕੋਈ ਵੀ, ਉਹ ਨਾਭੇ ਤੋਂ ਇਹਨਾਂ ਨੇ ਦੇਵਮਾਨ ਨਾਲ ਗੱਲ ਕੀਤੀ, ਉਹਨੇ ਉੱਥੋਂ ਉਹਨਾਂ ਨੂੰ ਭੇਜਤਾ। ਉਹ ਆਏ, ਉਹਨਾਂ ਨੇ ਸਾਰਿਆਂ ਨੂੰ ਇਹਨਾਂ ਨੂੰ ਲਾਈਨ ਚ ਲਵਾ ਕੇ ਇੱਕ ਇੱਕ ਦਾ ਨਾਮ ਬੋਲ ਕੇ 47 ਦੀ ਉੱਥੇ ਹਾਜ਼ਰੀ ਪਈ ਵੀ ਤੀ। 47 ਆ ਮੇਟ ਬੈਠੇ, ਸਾਡੀ ਲੜਕੀ ਹੈਂਡੀਕੈਪਟ ਹੈ ਪਿੰਡੋਂ, ਇਹਦੀ ਹਾਜ਼ਰੀ ਚ 47 ਉੱਥੇ ਪੂਰੀਆਂ ਹੋ ਗਈਆਂ। ਉਹ ਕਹਿੰਦਾ ਵੀ ਤੁਹਾਡਾ ਕੀ ਵਾਸਤਾ, ਤੁਸੀਂ ਨਾ ਤੁਸੀਂ ਮੈਂਬਰ ਨਾ ਸੈਂਬਰ ਨਾ ਲੰਬੜਦਾਰ ਨਾ ਲੈਣੇ ਚ ਨਾ ਦੇਣੇ, ਤੁਸੀਂ ਕੌਣ ਹੋ?
ਉਹੀ ਸਵਾਲ ਮੇਰਾ ਸੀ ਜੀ, ਇਹਨਾਂ ਕੋਲ ਕੀ ਅਧਿਕਾਰ ਨੇ?
ਮੈਂ ਕਹਿੰਦਾ ਵੀ ਇਹ ਗੁੰਡੇ ਜਿਵੇਂ ਥਾਣਾ ਠੇਕੇ ਤੇ ਦਿੱਤਾ ਵਾ ਨਾ ਦੇਵਮਾਨ, ਉਹਨਾਂ ਨੇ ਗੁੰਡਿਆਂ ਨੂੰ ਦੇਤਾ ਨਾਭਾ ਹਲਕਾ, ਤੇ ਅਸੀਂ ਲੜਾਈ ਇੱਕ ਪਾਸੇ ਨੂੰ ਲੈ ਕੇ ਜਾਵਾਂਗੇ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦਾ ਪ੍ਰਧਾਨ ਵੀ ਹਾਂ ਤੇ ਮੇਰੀ ਮਿਸਿਸ ਖਨੌੜੇ ਪਿੰਡ ਦੇ ਸਰਪੰਚ ਵੀ ਨੇ, ਸਾਡੀ ਸਾਰੀ ਪੰਚਾਇਤ ਬੈਠੀ ਆ। ਤੇ ਮੈਂ ਇਸ ਗੱਲ ਨੂੰ ਸਾਡੇ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਨਾਲ ਵੀ ਮੈਂ ਗੱਲ ਕਰੂੰ। ਸਾਡੇ ਐਲਓਪੀ ਦੇ ਲੀਡਰ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਾਡੀ ਰਾਹੁਲ ਜੀ ਨੇ ਇੱਕੋ ਮੀਟਿੰਗ ਹੋਈ ਵੀ ਜਿੱਥੇ ਕੋਈ ਗਰੀਬ ਗੁਰਬਿਆਂ ਨੂੰ ਤੰਗ ਕਰਦਾ, ਉਹ ਚਾਹੇ ਰਾਤ ਦੇ 11 ਵਜੇ ਨੇ, ਮੈਂ ਵੀ ਆਪਣੇ ਬੱਚਿਆਂ ਨੂੰ ਕੋਈ ਨਹੀਂ ਉਹਨਾਂ ਦੇ ਕੋਲੇ, ਮੈਂ ਵੀ ਛੋਟਿਆਂ ਨੂੰ ਛੱਡ ਕੇ ਆਇਆ। ਇਹ ਬੈਠੀਆਂ ਨੇ, ਇਹਨਾਂ ਦੇ ਘਰੇ ਜਵਾਕ ਭੁੱਖੇ ਮਰਦੇ ਨੇ, ਚੌੜੇ ਹੋਏ ਬੈਠੇ ਨੇ ਏਸੀਆਂ ਦੇ ਅੰਦਰ, ਤੇ ਉੱਥੇ ਏਸੀਆਂ ਬਿਠਾ ਕੇ ਉਹ ਗੁੰਡਿਆਂ ਨੂੰ ਇਹ ਚਾਹਾਂ ਪਾਣੀ ਪਿਲਾਉਂਦੇ ਨੇ ਬਰਫ ਵਾਲੇ, ਤੇ ਸਾਡੇ ਬੰਦਿਆਂ ਨੂੰ ਦਬਕੇ ਮਾਰਦੇ ਨੇ। ਅੱਜ ਤੱਕ ਮੈਂ 37 ਸਾਲ ਚ ਕਿਹਾ ਨਹੀਂ, ਸਵਾਲ ਤਾਂ ਹੁਣ ਮਾਰੇ ਕਿਹੜਾ ਦਾ ਦਬਕਾ ਮਾਰਦਾ। ਮੈਂ ਪੁੱਛਦਾ ਕਿਹੜੇ ਬੇਸ ਤੇ ਦਬਕਾ ਵਾ? ਤੁਹਾਨੂੰ ਪੁਲਿਸ ਦੀ ਵਰਦੀ ਸਾਡੀ ਰੱਖਿਆ ਵਾਸਤੇ ਦਿੱਤੀ ਆ, ਦਬਕੇ ਮਾਰਨ ਵਾਸਤੇ ਨਹੀਂ ਦਿੱਤੀ। ਤੁਹਾਨੂੰ ਸਰਕਾਰ ਤਨਖਾਹ ਦਿੰਦੀ ਆ, ਅਸੀਂ ਟੈਕਸ ਦਿੰਨੇ ਆ, ਅਸੀਂ ਮਰਦੇ ਆ, ਆਪਣੀ ਜਿਹੜੀ ਰੋਜੀ ਰੋਟੀ ਚੋਂ ਕੱਢ ਕੇ ਦਿੰਨੇ ਆ, ਉਹਦੀ ਤਨਖਾਹ ਮਿਲਦੇ ਨੇ ਇਹਨਾਂ ਨੂੰ ਸਾਡੀ ਰੱਖਿਆ ਵਾਸਤੇ, ਸਾਨੂੰ ਜਲੀਲ ਕਰਨ ਵਾਸਤੇ ਨਹੀਂ ਇੱਥੇ ਲਾਏ। ਇਹਨਾਂ ਦੇ ਠੇਕੇ ਨਹੀਂ ਲਏ। ਇੱਥੇ ਬਹੁਤ ਐਸਐਚਓ ਸਾਹਿਬਾਨ ਆਏ, ਬਹੁਤ ਚਲੇ ਗਏ, ਅਸੀਂ ਨੇ ਉਰੀ ਰਹਿਣਾ। ਅਸੀਂ ਜੰਮੇ ਵੀ ਇੱਥੇ ਆ, ਮਰਨਾ ਵੀ ਇੱਥੇ ਆ। ਮੈਨੂੰ ਸਾਰੇ ਰਸਤੇ ਆਉਂਦੇ ਨੇ, ਅਸੀਂ ਸਾਰੇ ਕੁਝ ਕੀਤੇ ਵੀ ਨੇ। ਇਹ ਜਿਹੜੇ ਰਸਤੇ ਤੁਰੇ ਨੇ, ਅਸੀਂ ਉਹ ਤੁਰਾਂਗੇ। ਸਾਡੇ ਕੋਈ ਵੀ ਪੰਚਾਇਤ ਨੂੰ ਮੈਂ ਆਪਣੀ ਇੱਥੇ ਜਾਨ ਦੇ ਦੂੰ, ਇੱਕ ਬੋਲ ਕੇ ਦਿਖਾਵੇ ਮੇਰੀ ਪੰਚਾਇਤ ਨੂੰ ਕੋਈ। ਮੇਰੀਆਂ ਭਤੀਜੀਆਂ ਨੇ, ਮੇਰੀਆਂ ਨੂੰਹਾਂ ਨੇ ਪਿੰਡੋਂ, ਕੋਈ ਮੇਰੀਆਂ ਭੈਣਾਂ ਨੇ, ਕੋਈ ਭਰਜਾਈਆਂ ਨੇ, ਕੋਈ ਬੋਲੇ ਇਹਨਾਂ ਨੂੰ।
ਬਾਬਾ ਜੀ, ਮਜ਼ਦੂਰ ਪਰਿਵਾਰ ਨੇ, ਹਰ ਇੱਕ ਮਿਹਨਤ ਮਜ਼ਦੂਰੀ ਕਰਦਾ ਏ, ਲੜਕੀਆਂ ਦੀ ਇਦਾਂ ਵੀਡੀਓ ਬਣਾਉਣੀ, ਇਦਾਂ ਵਾਇਰਲ ਕਰਨਾ ਕੋਈ ਆਪਣੇ ਪਰਿਵਾਰ 'ਚ ਕਿੱਦਾਂ ਰਹਿੰਦੇ ਨੇ?
ਇਹ ਤੁਸੀਂ ਪੁੱਛੋ ਐਸਐਚਓ ਸਾਹਿਬ ਨੂੰ, ਇਹ ਤੁਸੀਂ ਪੁੱਛੋ ਡੀਐਸਪੀ ਨਾਭਾ ਨੂੰ। ਡੀਐਸਪੀ ਨਾਭਾ ਕੋਲੇ ਗਏ, ਉਹ ਬੈਠੇ ਹੁੰਦੇ ਨੇ ਏਸੀ 'ਚ, ਚਾਰ ਜਾਣੇ ਆਜੋ ਅੰਦਰ। ਹੁਣ ਵੀ ਬੁਲਾਉਂਦੇ ਸੀ ਚਾਰ ਜਾਣੇ, ਕਿਉਂ ਠੇਕਾ ਲਿਆ ਵਾ ਤੁਹਾਡੇ, ਮਹਿੰਦੀ ਲੱਗੀ ਵੀ ਇੱਥੇ ਆ ਕੇ ਗੱਲ ਕਰ ਲਓ। ਇਹ ਕਹਿੰਦੇ ਚਾਰ ਜਣੇ ਆਜੋ।
ਉੱਥੇ ਵੀ ਮੈਡਮ ਉਹ ਵੀ ਕਹਿੰਦੀ ਚਾਰ ਜਣੇ ਆ ਜਾਓ, ਏਸੀ ਕਮਰੇ ਨੇ ਮਿਲੇ ਪਏ, ਮੌਜਾਂ ਮਾਰਨੀਆਂ, ਬੁੱਲੇ ਵੱਢਣੇ। ਇਹਨਾਂ ਨੂੰ ਕੀ ਪਤਾ ਵੀ ਸਵੇਰੇ ਕਮਾਈ ਕਰਕੇ ਹੱਥ ਨੂੰ ਗਰੀਬ ਦੇ ਘਰ ਉਸੇ ਪੈਸੇ ਨਾਲ ਚੁੱਲ੍ਹਾ ਬਣਦਾ। ਅੱਜ ਆ ਬੈਠੇ ਨੇ, ਇਹਨਾਂ ਦੇ ਜਵਾਕ ਛੋਟੇ ਛੋਟੇ, ਇਹਨਾਂ ਦੇ ਜਵਾਕ ਖਨੌੜੇ ਰੁਲਦੇ ਨੇ, ਇਹਨਾਂ ਦੇ ਕਿਸੇ ਦੇ ਰੋਟੀ ਪੱਕੀ ਤਾਂ ਉਰੇ ਬੈਠੀਆਂ ਨੇ।
ਅਸੀਂ ਉਹਨਾਂ ਨਾਲ ਗੱਲ ਕੀਤੀ ਜੀ, ਉਹ ਕਹਿੰਦੇ ਉਹਨਾਂ ਨੇ ਸੌਰੀ ਫੀਲ ਕਰਤੀ ਹੈ।
ਹਾਂ, ਅਸੀਂ ਇਹਦੇ ਨਹੀਂ, ਇਹ ਸਿਆਣੇ ਨੇ, ਅਸੀਂ ਝੂਠੇ ਆ, ਕਿਉਂਕਿ ਜਿੰਨੀਆਂ ਇਹਨਾਂ ਦੀਆਂ ਸਰਵਿਸਾਂ ਨੇ ਓਨਾ ਮੇਰਾ ਪੋਲੀਟੀਕਲ ਤਜਰਬਾ।
ਆਪ ਐਸਐਚਓ ਆਪ ਕਹਿ ਰਹੇ।
ਮੈਂ ਸਟੇਟ ਦਾ ਚੇਅਰਮੈਨ ਰਹਿ ਚੁੱਕਿਆ, ਕੈਬਨਿਟ ਰੈਂਕ ਦੀ ਚੇਅਰਮੈਨ ਦੀ, ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਉਹਦੇ ਤਿੰਨ ਵਾਰ ਚੇਅਰਮੈਨ ਰਹੇ, ਮੈਂ ਸਟੇਟ ਦਾ ਚੇਅਰਮੈਨ ਵੀ ਰਹਿ ਲਿਆ। ਜਦ ਇਹ ਭਰਤੀ ਹੁੰਦੀ ਮੈਂ ਬਲਾਕ ਸੰਮਤੀ ਨਾਭੇ ਦਾ ਚੇਅਰਮੈਨ ਸੀ 94 ਚ, 1993 ਜਨਮੀ ਮੈਂ ਸਰਪੰਚ ਦੀ। ਅਸੀਂ ਪਾਗਲ ਹਾਂ? ਮੈਂ 37 ਸਾਲ ਚ ਹੀ ਕਦੇ, ਅੱਜ ਪਹਿਲੀ ਵਾਰ ਧਰਨੇ ਤੇ ਮੈਂ ਆ ਕੇ ਬੈਠਾ। 37 ਸਾਲ ਚ ਮੈਂ ਨਹੀਂ ਕਦੇ ਥਾਣੇ ਜਾ ਕੇ ਧਰਨੇ ਤੇ ਆਇਆ, ਕਦੇ ਵੀ ਸਾਨੂੰ ਜ਼ਰੂਰਤ ਨਹੀਂ ਪਈ ਸਾਡੀ। ਇਹ ਤੀਜੀ ਵਾਰ ਇਹਨਾਂ ਨੇ ਬੇਇੱਜ਼ਤੀ ਕੀਤੀ ਆ।
ਹੁਣ ਅੱਗੇ ਦਾ ਕੀ ਸਟੈਪ ਹੋਊਗਾ ਜੀ ਜੇ ਕੋਈ ਕਾਰਵਾਈ ਨਹੀਂ ਹੁੰਦੀ?
ਸਾਡਾ ਸਟੈਪ ਜਿੰਨੀ ਉਹਨਾਂ ਦੇ ਸਾਡੇ ਬੰਦੇ ਨੂੰ ਬਾਜੀ ਕਰ ਗਿਆ, ਸਾਡੀਆਂ ਧੀਆਂ ਭੈਣਾਂ ਨੂੰ ਬੋਲੇ, ਜਿੰਨੀ ਦੇਰ ਇਹ ਕਾਰਵਾਈ ਨਹੀਂ ਕਰਦੇ ਅਸੀਂ ਧਰਨਾ ਨਹੀਂ ਇੱਥੋਂ ਉਠਾਲਦੇ। ਜੋ ਕਰਨਾ ਇਹਨਾਂ ਨੇ, ਇਹ ਲਾਠੀ ਚਾਰਜ ਕਰਕੇ ਦੇਖ ਲੈਣ, ਗੋਲੀ ਚਲਾਉਣੀ ਹੈ ਗੋਲੀ ਚਲਾ ਕੇ ਦੇਖ ਲੈਣ, ਜਿਹੜਾ ਕੁਝ ਕਰਨਾ ਖੁੱਲਾ ਚੈਲੰਜ ਆ, ਉਹ ਕਰਕੇ ਦੇਖ ਲੈਣ, ਇੱਥੋਂ ਨਹੀਂ ਜਾਂਦੇ ਜਿੰਨੀ ਦੇਰ ਇਹਨਾਂ ਦੇ ਕਾਰਵਾਈ। ਉਹ ਸ਼ਰਮ ਨਹੀਂ ਆਉਂਦੀ? ਇਹ ਗੁੰਡਿਆਂ ਨੂੰ ਉੱਥੇ ਆਪਦੇ ਦਫ਼ਤਰਾਂ ਬਿਠਾਉਂਦੇ ਨੇ। ਮੈਂ ਕੀਤਾ ਫੋਨ, ਮੈਂ ਕਿਹਾ ਐਸਐਚਓ ਸਾਹਿਬ ਪੰਚਾਇਤ ਬਾਹਰ ਉਲੇ, ਤੁਸੀਂ ਇਹਨਾਂ ਨੂੰ ਠੰਡੇ ਪਾਣੀ ਪਿਲਾਓ, ਤੁਸੀਂ ਇਹਨਾਂ ਨੂੰ ਜਿਹੜੇ ਇਹਨਾਂ ਨੂੰ ਚਾਹ ਪਿਲਾਓ ਤੇ ਤੁਸੀਂ ਇਹਨਾਂ ਨੂੰ ਪਾਣੀ ਪਿਲਾਓ। ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਤੁਸੀਂ ਵਾਲੀਆਂ ਪਾ ਕੇ, ਇਹ ਹੁੰਦੇ ਕੌਣ ਨੇ ਕਹਿਣ ਵਾਲੇ? ਮੇਰੀ ਪਿੰਡ ਦੀ ਜਨਾਨੀ ਨੂੰ ਵੀ ਤੂੰ ਵਾਲੀਆਂ ਪਾ ਕੇ ਆ ਗਈ। ਸਾਡੀ ਨੰਬਰਦਾਰਨੀ ਨੂੰ ਇਹਨੇ ਗੱਲ ਕਹੀ ਆ, ਨੰਬਰਦਾਰ ਦੀ ਘਰ ਵਾਲੀ ਨੂੰ, ਇਹ ਹੈ ਕੌਣ ਆ, ਕਿਹਨੇ ਕਹੀ ਆ? ਸਵੇਰੇ ਉਹਨੂੰ ਵੀ ਖਿੱਚੂ ਕੋਈ ਨਾ ਸਭ ਨੂੰ ਮੈਂ ਸਭ ਦੇ ਸਾਹਮਣੇ। ਕੀ ਗੱਲ, ਇਹਨੇ ਠੇਕਾ ਲੈ ਲਿਆ? ਇਹੀ ਪਾਉਣ ਜਾਣਦੇ ਨੇ ਵਾਲੀਆਂ, ਕੋਈ ਗਰੀਬ ਨਹੀਂ ਪਾ ਸਕਦਾ, ਵਾਲਮੀਕੀ ਨਹੀਂ ਪਾ ਸਕਦਾ। ਮੈਂ ਕਹਿ ਕਹਿ ਕੇ ਆਇਆ ਵੀ ਮੈਂ ਉੱਥੇ ਆਉਂਗਾ, ਇਹਨੂੰ ਗੱਲ ਨੂੰ ਨਿਬੇੜ ਦੋ, ਮੈਂ ਵਾਧਾ ਨਹੀਂ ਵਧਾਉਣਾ ਚਾਹੁੰਦਾ, ਪਰ ਇਹ ਮਖੌਲ ਕਰਦੇ ਨੂਰੇ ਆ ਕੇ ਇਹਨਾਂ ਨੂੰ ਧੱਕੇ ਮਾਰਦੇ ਨੇ ਸਾਡੇ ਬੰਦੇ ਨੂੰ ਬੋਲਣ
ਜੇ ਬੋਲਦਾ ਜਦੋਂ ਉਹਨੂੰ ਚੁੱਪ ਕਰਾਓ।
ਉੱਤੇ ਐਸਐਚਓ ਆ ਕੇ ਚਾਹੇ ਚਮਕੌਰ ਕੋਈ ਨਾ, ਮੈਨੂੰ ਕੋਈ ਲੈਣਾ ਲੱਗਦਾ ਹੁਣ।
ਕੀ ਲੱਗਦਾ ਜੀ, ਕੀ ਲੱਗਦਾ ਜੀ, ਸਿਆਸੀ ਪ੍ਰੈਸ਼ਰ ਆ?
ਸਿਆਸੀ ਨਹੀਂ, ਥਾਣੇ ਠੇਕੇ ਤੇ ਦਿੱਤੇ ਵੇ ਨੇ, ਆਮ ਆਦਮੀ ਪਾਰਟੀ ਦੇ ਠੇਕੇ ਤੇ ਵੇਚੇ ਵੇ ਨੇ, ਨਸ਼ੇ ਵਿਕਦੇ ਨੇ, ਜੋ ਹਾਲਾਤ ਬਣੇ ਵੇ ਨੇ ਪੰਜਾਬ ਦੇ ਵਿੱਚ, ਬੇੜਾ ਗਰਕ, ਰੋਜ਼ ਗੋਲੀਆਂ ਨਾਲ ਮਰ ਰਹੇ ਨੇ ਲੋਕ। ਉਹ ਲੁੱਟਾਂ ਖੋਹਾਂ, ਉਹ 8 ਮਰ ਗਏ ਉੱਥੇ ਜਵਾਕ, ਉਹ ਧਰਨੇ ਦੇ ਕੇ, ਧਰਨੇ ਦੇ ਕੇ ਕੱਲ ਕਹਿ ਰਹੇ ਨੇ ਉੱਥੇ ਇੱਕ ਅਸੀਂ ਨੇ ਟਿੱਪਰ ਮਾਲਕ ਫੜ ਲਿਆ। ਬਾਹੋ ਇਹਨਾਂ ਨੂੰ ਕਰਦੇ ਆ ਸਵੇਰੇ ਸਿਫਾਰਸ਼ ਵੀ ਪੁਲਿਸ ਨੂੰ ਸਨਮਾਨਿਤ ਕਰਾਓ ਰਾਸ਼ਟਰਪਤੀ ਤੋਂ। ਅੱਠ ਜਵਾਕ ਮਾਰਤੇ, ਇੱਕ ਘਰ ਦੇ ਦੋਏ ਬੱਚੇ ਦੋਏ ਮਾਰਤੇ, ਉਹਨਾਂ ਨੂੰ ਉਹਨਾਂ ਨੇ ਟਿੱਪਰ ਵਾਲਾ ਫੜ ਲਿਆ, ਉਹਨੂੰ ਸਨਮਾਨਿਤ ਕਰਾਓ ਰਾਸ਼ਟਰਪਤੀ ਤੋਂ।
ਇਹ ਕਹਿ ਰਹੇ ਨੇ ਜੀ ਪੰਜਾਬ ਤਰੱਕੀ ਦੀ ਰਾਹ ਤੇ ਆ। ਕੇਜਰੀਵਾਲ ਸਾਹਿਬ ਲੁਧਿਆਣੇ 'ਚ ਕਹਿ ਰਹੇ ਨੇ ਕਿ ਸਾਡਾ ਐਮਐਲਏ ਇੱਥੋਂ ਜਿਤਾਓ, ਹੋਰ ਤਰੱਕੀ ਹੋਊਗੀ। ਧਰਨੇ ਲਾਉਣ ਨੂੰ ਤਰੱਕੀ ਕਹੀ ਜਾਂਦੇ ਨੇ ਜੀ। ਹਰ ਇੱਕ ਬੰਦੇ ਨੂੰ ਇਨਸਾਫ ਲੈਣ ਦੇ ਲਈ ਧਰਨਾ ਲਾਉਣਾ ਪੈਂਦਾ।
ਦਿੱਲੀਓਂ ਛਿੱਤਰ ਮਾਰ ਕੇ ਕੱਢੇ ਨੇ ਕੇਜਰੀਵਾਲ ਹੋਣੀ, ਸਿਸੋਦੀਏ ਹੋਣੀ, ਸਤਿੰਦਰ ਜੈਨ ਹੋਣੀ। 13-1300 ਕਰੋੜ ਦੇ ਘਪਲੇ ਕੀਤੇ ਵੇ ਨੇ ਇਹਨਾਂ ਨੇ, ਉੱਥੋਂ ਕੱਢੇ ਵੇ, ਇੱਥੇ ਆ ਗਏ। ਇਹਨਾਂ ਨੂੰ ਰੋਟੀਆਂ ਮਿਲਦੀਆਂ ਨੇ ਖਾਣ ਨੂੰ, ਜਹਾਜ਼ ਪੰਜਾਬ ਸਰਕਾਰ ਦਾ। ਜਿਹੜਾ ਮਾਨ ਕਹਿੰਦਾ ਸੀ ਹੈ ਉੱਤੇ ਜੀ ਲੰਘ ਜਾਏ, ਅੱਜ ਮਾਨ ਨੂੰ ਸਾਹ ਆਉਂਦਾ, ਸਾਲ ਬਾਅਦ ਕਿੱਥੇ ਜਾਊ? ਕਾਂਗਰਸ ਪਾਰਟੀ 132 ਸਾਲ ਪੁਰਾਣੀ ਆ, 132 ਸਾਲ ਪੁਰਾਣੀ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਦਾ ਜੇ ਇੱਕ ਮਰੂ ਹਜ਼ਾਰ ਪੈਦਾ ਹੋਊ। ਇੱਥੇ ਮਹੰਤ ਖਨੌੜੇ ਤੇ ਨਹੀਂ ਖੜੀ ਕਾਂਗਰਸ ਪਾਰਟੀ, ਪਰ ਮਹੰਤ ਖਨੌੜੇ ਨਾਲ ਲੱਖਾਂ ਖੜਾ ਆ। ਕਿੰਨੇ ਸਰਪੰਚ ਆਏ ਬੈਠੇ ਨੇ, ਤੜਕੇ ਤੱਕ ਦਿਨ ਚੜ੍ਹਨ ਦੇ, ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਕੀ ਹੁੰਦਾ।
ਕਾਂਗਰਸ ਪਾਰਟੀ 'ਚ ਨਹੀਂ ਜੀ ਕਿਸੇ ਨਾਲ ਧੱਕਾ ਹੁੰਦਾ ਸੀ? ਕਿਉਂਕਿ ਉਦੋਂ ਵੀ ਬਹੁਤ ਲੋਕਾਂ ਨੇ ਆਵਾਜ਼ਾਂ ਉਠਾਈਆਂ ਜੀ।
ਜੇ ਕਿਸੇ ਨੇ ਕਾਂਗਰਸ ਨੇ ਕਿਸੇ ਨੇ ਧੱਕਾ ਕੀਤਾ, ਉਹ ਅੰਦਰ ਗਿਆ ਹੋਊਗਾ। ਜੇ ਮੈਂ ਕਿਸੇ ਨਾਲ ਧੱਕਾ ਕੀਤਾ, ਮੈਂ ਜਾਊਂ ਅੰਦਰ। ਅਸੀਂ ਕਿਹੜਾ ਠੇਕਾ ਲਿਆ ਵਾ? ਜੇ ਸਾਡਾ ਕੋਈ ਬੰਦੇ ਨੇ ਧੱਕਾ ਕੀਤਾ, ਉਹ ਤੇ ਕਰਾ ਦੇਣ ਪਰਚਾ। ਇਹਨਾਂ ਨੇ ਤਾਂ ਮੈਨੂੰ ਤੁਸੀਂ ਇਹ ਦੱਸੋ, ਰੋਜ਼ ਕਤਲੋਗਾਰਤ, ਰੋਜ਼ ਗੋਲੀਆਂ ਚੱਲਦੀਆਂ ਨੇ, ਰੋਜ਼ ਲੁੱਟਾਂ ਖੋਹਾਂ, ਰੋਜ਼ ਮੋਟਰਸਾਈਕਲ ਚੋਰੀ ਹੋ ਰਹੇ ਨੇ। ਸਾਡੇ ਪਿੰਡ ਨਸ਼ਾ, ਉਹ ਨਸ਼ਾ ਮਈ ਤੱਕ ਖਤਮ ਕਰ ਦਾਂਗੇ।
ਉਹ ਕਹਿ ਰਹੇ ਨੇ ਜੀ, ਦਾਅਵਾ ਕਰ ਰਹੇ ਜੀ।
ਕਿਹੜਾ ਨਸ਼ਾ? ਇਹ ਤਾਂ ਫਿਰ ਆਪੇ ਵਿਕਾਉਂਦੇ ਨੇ, ਆਪੇ ਗੱਲਾਂ ਕਰਦੇ, 2 ਦਿਨ ਬੰਦ ਕਰ ਦਿੰਦੇ ਨੇ। ਹੁਣ ਉੱਥੇ ਉਹ ਮਰ ਗਏ 8 ਬੱਚੇ, ਹੁਣ ਕਰਤੇ ਜੀ ਅਸੀਂ ਨੇ 12 ਚਲਾਨ, ਵੀਡੀਓ ਬਣਾਉਂਦੇ ਨੇ ਤੇ ਉਹਨਾਂ ਉੱਥੇ ਚਲਾਨਾਂ ਦੀਆਂ ਗੱਲਾਂ ਕਰਦੇ ਨੇ। ਕਾਂਗਰਸ ਪਾਰਟੀ ਪੂਰੀ ਤਰ੍ਹਾਂ ਤਿਆਰ ਆ ਲੜਾਈ ਕਰਨ ਨੂੰ। ਸਾਡਾ ਖੁੱਲਾ ਚੈਲੰਜ ਆ। ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਪ੍ਰਧਾਨ ਨੇ ਵੜਿੰਗ ਸਾਹਿਬ ਦੀ ਹਦਾਇਤ ਆ ਮੈਨੂੰ, ਸਾਨੂੰ ਪ੍ਰਤਾਪ ਬਾਜਵੇ ਦੀ ਹਦਾਇਤ ਆ, ਰਾਹੁਲ ਗਾਂਧੀ ਜੀ ਦੀ, ਖੜਗੇ ਸਾਹਿਬ ਦੀ, ਸੋਨੀਆ ਜੀ ਦੀ। ਕਿਸੇ ਨੇ ਪਿੱਛੇ ਨਹੀਂ ਹਟਣਾ। ਸਾਨੂੰ ਜਾਨ ਵੀ ਦੇਣੀ ਪਈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਹ ਕਦੇ ਨੌਬਤ ਨਹੀਂ ਜੋ ਅੱਜ ਆਈ ਆ।
ਹੁਣ ਅੱਗੇ ਦਾ ਸਟੈਪ ਕੀ ਰਹੂਗਾ ਜੀ ਜੇ ਇਨਸਾਫ ਨਹੀਂ ਮਿਲਦਾ?
ਯਾਰ ਅਸੀਂ ਸ਼ਾਂਤੀਪੂਰਵਕ ਬੈਠੇ ਆ ਇੱਥੇ, ਹਲਕਾ ਦੇਖੂ ਤੁਹਾਡੇ ਚੈਨਲਾਂ ਰਾਹੀਂ। ਅੱਜ ਤੁਸੀਂ ਉਹ, ਕੱਲ ਨੂੰ ਜੀ ਵਾਲੇ ਆਉਣਗੇ, 18 ਵਾਲੇ ਆਉਣਗੇ, ਦੂਜੇ ਆਉਣਗੇ, ਇੱਥੇ ਪਤਾ ਲੱਗੂ ਵੀ ਆਹ ਖਨੌੜਾ ਵੀ ਇੱਥੇ ਬੈਠਾ ਸਾਰੀ ਰਾਤ ਦਾ। ਜਵਾਕਾਂ ਤੁਹਾਡੀਆਂ ਜਨਾਨੀਆਂ ਬੈਠੀਆਂ ਨੇ ਆਪਣੇ ਜਵਾਕ, ਇਹ ਕਿਹੜੇ ਜਾਣਗੀਆਂ ਕਿਤੇ? ਕੋਈ ਨਹੀਂ ਜਾਂਦਾ।
ਰਸਤਾ ਹੈ ਜੀ ਸਰਕਾਰੀ ਡਿਊਟੀ 'ਚ ਵਿਘਨ ਦਾ ਵੀ ਹੋ ਸਕਦਾ, ਇਹ ਕਹਿ ਸਕਦੇ ਨੇ।
ਉਹ ਯਾਰ ਕਹਿੰਦੇ ਮੇਰੇ ਕੋਲੇ ਨਾ ਦੱਸ ਮੈਨੂੰ, ਮੈਂ ਦੁੱਧ ਚੁੰਗਦਾ ਜਵਾਕ ਨਹੀਂ। ਦੇ ਦੇਣ ਪਰਚਾ, ਦਬਾ ਦੇ।
ਕਿਉਂਕਿ ਕੋਈ ਐਮਰਜੈਂਸੀ।
ਮੈਂ ਚੈਨਲ ਤੇ ਕਹਿਣਾ, ਕੋਈ ਹੋ ਜੇ ਸਾਡੇ ਤੋਂ ਉੱਤੋਂ ਜੀ ਐਮਰਜੈਂਸੀ ਆ, ਹੋ ਜੇ ਜਿਹੜੀ ਐਮਰਜੈਂਸੀ ਹੁੰਦੀ ਆ, ਹੋ ਜੇ, ਹੋ ਜੇ, ਦੇਣ ਪਰਚਾ ਮੇਰੇ ਤੇ ਦੇਣ।
ਜੀ
ਮੈਂ ਕਹਿਣਾ ਮੇਰੇ ਤੇ ਦੇ ਦੇਣ ਪਰਚਾ ਤਾਂ ਦਵਾ ਦੇ।
ਜੀ ਜੀ।
ਸੋ ਬਾਬਾ ਜੀ ਕਹਿੰਦੇ ਇੱਥੇ ਹੀ ਬੈਠੇ ਆ, ਸਾਰੀ ਰਾਤ ਇੱਥੇ ਹੀ ਬੈਠਾਂਗੇ। ਬੀਬੀ ਆ ਜੋ ਮੇਟ ਨੇ ਹਾਜ਼ਰੀ ਲਗਾਉਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹੈ ਜੀ ਮਸਲਾ ਸਾਰਾ? ਕਿਉਂਕਿ ਦੱਸਿਆ ਜਾ ਰਿਹਾ ਤੁਹਾਡੀ ਵੀਡੀਓ ਬਣਾਈ ਗਈ ਸਾਰੀਆਂ ਬੀਬੀਆਂ ਦੀ ਕੋਈ।
ਹਾਂਜੀ, ਅਸੀਂ ਰੋਕਿਆ ਵੀ ਤੀ ਵੀ ਸਾਨੂੰ ਲਾਈਵ ਨਾ ਕਰੋ, ਧੱਕੇ ਨਾਲ ਲਾਈਵ ਕੀਤਾ ਜੀ ਇਹਨਾਂ ਨੇ। ਸਾਡੇ 57 ਦਾ ਮਸਟੋਲ ਸੀ, ਅਸੀਂ 47 ਜਣੇ ਹਾਜ਼ਰ ਪਾਏ। ਐਵੇਂ ਹੀ ਸੈਕਟਰੀ ਸਾਹਿਬ ਆਏ, ਉਹਨਾਂ ਨੇ ਵੀ ਸਹੀ ਕਿਹਾ, ਪਰ ਇਹ ਕਹਿਣ ਦੇ ਬਾਵਜੂਦ ਰੁਕੇ ਨਹੀਂ, ਲਾਈਵ ਜਣੀ ਕਰਕੇ ਹਟੇ ਨੇ। ਇਹਨਾਂ ਨੂੰ ਇਹ ਤੀ ਵੀ ਅਸੀਂ ਨੇ ਹਾਜ਼ਰੀ ਲਗਾ ਕੇ ਮਹੰਤ ਦੀ ਰੈਲੀ ਦੇ ਵਿੱਚ ਭੇਜਤੀ।
ਅੱਛਾ।
ਕਹਿਣ ਦਾ ਭਾਵ ਇਹਨਾਂ ਦਾ ਇਹ ਸੀਗਾ ਜੀ, ਜਿਹੜੇ ਇਹਨਾਂ ਨੂੰ ਡਾਊਟ ਸੀਗਾ, ਮਤਲਬ ਉੱਥੇ ਹੈ ਕੁਛ ਨਹੀਂ ਤੀ, ਸਾਰੇ ਸਹੀ ਸੀਗੇ ਜੀ, 47 ਦੇ 47 ਸਹੀ ਤੀ ਜਿਹੜੀ ਹਾਜ਼ਰੀ ਲੱਗੀ ਤੀ। ਬਾਕੀ 10 ਜਣੇ ਜੀ ਸਾਡੇ ਐਬਸੈਂਟ ਤੀ ਤਾਂ ਐਬਸੈਂਟ ਤੀ। ਹਾਂਜੀ।
ਤੇ ਕੋਈ ਇਦਾਂ ਕਦੇ ਹੋਇਆ ਹੈ ਵੀ ਕਿਸੇ ਦੀ ਹਾਜ਼ਰੀ ਨਜਾਇਜ਼ ਲੱਗ ਗਈ ਹੋਵੇ, ਕੋਈ ਗਲਤ ਹੋ ਗਿਆ ਹੋਵੇ ਇਦਾਂ?
ਦੇਖੋ ਵੀਰ ਜੀ, ਇਹ ਤਾਂ ਜਿਹੜੀ ਹਾਜ਼ਰੀ ਆ ਹੁਣ ਨੈੱਟ ਤੇ ਲੱਗਦੀ ਆ, ਕਿਸੇ ਦੀ ਅਸੀਂ ਗਲਤ ਨਹੀਂ ਲਾ ਸਕਦੇ। ਇੱਦਾਂ ਹੋ ਹੀ ਨਹੀਂ ਸਕਦਾ ਵੀ ਅਸੀਂ ਕਿਸੇ ਦੀ ਗਲਤ ਹਾਜ਼ਰੀ ਲਾ ਦਾਂਗੇ, ਕਿਉਂਕਿ ਹੁਣ ਇਹ ਤੁਹਾਨੂੰ ਵੀ ਪਤਾ ਹੀ ਹੈ ਜੀ ਵੀ ਫੋਨਾਂ ਤੇ ਚੱਲਦੀਆਂ ਨੇ, ਆਨਲਾਈਨ ਹਾਜ਼ਰੀ ਹੈ ਜੀ, ਅਸੀਂ ਐਵੇਂ ਕਿਸੇ ਦੀ ਹਾਜ਼ਰੀ ਗਲਤ ਨਹੀਂ ਲਾ ਸਕਦੇ।
ਪਿੰਡ ਦੀਆਂ ਧੀਆਂ ਭੈਣਾਂ ਨੂੰ ਇਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਚਾਹੇ ਕੋਈ ਵੀ ਆ, ਉਹਨਾਂ ਦੀ ਵੀਡੀਓ ਬਣਾਉਣੀ, ਵਾਇਰਲ ਕਰ ਦੇਣੀ।
ਬੈਠੀਆਂ ਮੇਰੇ ਕੋਲੇ, ਉਹ ਨੇ ਮੇਰੇ ਨਾਲ, ਆ ਜਾਓ ਉਰੇ
ਜੀ,
ਆ ਜਾਓ। ਤੇ ਇਹ ਮੇਰੇ ਨਾਲ ਨੇ ਜੀ। ਇਹਨਾਂ ਨੇ ਮੈਂ ਬਹੁਤ ਰੋਕਿਆ, ਕੋਈ ਇਹ ਕਰਨ ਨੂੰ ਆ ਜਾਓ ਆ ਜਾਓ, ਇੰਨੀ ਜ਼ੋਰ ਜ਼ੋਰ ਨਾਲ ਹੱਥ ਮਾਰਨ ਜੀ। ਜੇ ਕੋਈ ਬਾਥਰੂਮ ਕਰਦੀ ਸੀ, ਕੋਈ ਰੋਟੀ ਖਾਂਦੀ ਸੀ। ਇੱਕ ਦਾ ਸਾਡੀ ਦਾ ਬੀਪੀ ਵੱਧ ਗਿਆ, 200 ਤੇ ਚਲਿਆ ਗਿਆ, ਉਹ ਗਿਰ ਗਈ ਡਰ ਦੇ ਨਾਲ ਜੀ। ਫਿਰ ਇਹਨਾਂ ਨੇ ਮੇਰੀ ਨਿੱਕ ਵੀ ਸੁਣੀ, ਮੈਂ ਮਸਟੋਲ ਆਪਣਾ ਦਿਖਾਇਆ, ਪਰ ਇਹਨਾਂ ਨੇ ਮੇਰਾ ਮਸਟੋਲ ਨਹੀਂ ਦੇਖਿਆ ਹੈਗਾ। ਇਹਨਾਂ ਨੇ ਪਤਾ ਨਹੀਂ ਕਿਹੜਾ ਕਿੱਥੋਂ ਚੱਕਿਆ ਕੀ ਨਾ, ਬਸ ਉਹੀ ਦਿਖਾਈ, ਤੁਹਾਡੀ 71 ਬੰਦੇ ਸੀਗੇ, ਤੁਸੀਂ 57 ਬੰਦੇ ਨੇ, ਤੁਸੀਂ 47 ਹਾਜ਼ਰ ਪਾਏ ਨੇ। ਜਾਣੀ ਮਤਲਬ ਕਹਿਣ ਦਾ ਭਾਵ ਸੀ ਵੀ 57 ਦੀ ਹਾਜ਼ਰੀ ਲੱਗੀ ਆ, ਵੀ 47 ਦਿਖਾਉਂਦੇ ਨੇ, 10 ਇਹਨਾਂ ਨੇ ਰੈਲੀ ਤੇ ਭੇਜਤੇ। ਕਹਿਣ ਦਾ ਭਾਵ ਇਹ ਸੀਗਾ ਜੀ। ਬਾਕੀ
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਜੋ ਬਣਦੀ ਕਾਰਵਾਈ ਹੈ ਜੀ ਉਹ ਹੋਵੇ।
ਜੀ, ਕੀ ਨਾਮ ਹੈ ਜੀ?
ਕਮਲੇਸ਼ ਰਾਣੀ ਵੀਰ ਜੀ।
ਕਮਲੇਸ਼ ਜੀ, ਕੀ ਹੈ ਮਸਲਾ ਸਾਰਾ, ਕੀ ਹੋਇਆ?
ਨਹੀਂ ਵੀਰ ਜੀ, ਅਸੀਂ ਉੱਥੇ ਕੰਮ ਕਰ ਰਹੇ ਸੀ, ਇਹ ਚਲੇ ਗਏ। ਇਹ ਸਾਨੂੰ ਕੰਮ ਕਰਦਿਆਂ ਨੂੰ ਬੁਲਾਉਣ ਲੱਗ ਗਏ, ਕਹਿੰਦੇ ਆ ਜਾਓ ਆ ਜਾਓ, ਦੋਨੇ ਹੱਥਾਂ ਨਾਲ ਇਹਨਾਂ ਨੇ ਗਾਹ ਪਾਤਾ ਪੂਰਾ ਜਾ ਕੇ। ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਕੀ ਹੋ ਗਿਆ, ਇਹ ਕਹਿੰਦੇ ਸਾਨੂੰ MLA ਦਾ ਫੋਨ ਆਇਆ ਵੀ ਅਸੀਂ ਨੇ ਦੇਖਣਾ ਹੈ ਇੱਥੇ ਵੀ ਹਾਜ਼ਰੀ ਸਹੀ ਨਹੀਂ ਲੱਗ ਰਹੀ। ਅਸੀਂ ਨੇ ਦੀਦੀ ਨੇ ਮਸਟੋਲ ਦਿਖਾਤੀ, ਅਸੀਂ ਨੇ ਕਿਹਾ ਵੀ ਪਹਿਲਾਂ ਅਸੀਂ ਕਿਹਾ ਵੀ ਆਹ ਤੁਸੀਂ ਵੀਡੀਓ ਲਾਈਵ ਨਾ ਕਰੋ, ਇਹਨਾਂ ਨੇ ਜਾਣ ਸਾਰੀ ਵੀਡੀਓ ਜੀ ਲਾਈਵ ਕਰਤੀ। ਅਸੀਂ ਕਿਹਾ ਵੀ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਕਈ ਅਗਲੀ ਪੇਕਿਆਂ ਨੂੰ ਦੱਸਦੀ ਹੈ, ਕਈ ਅਗਲੀ ਨਹੀਂ ਦੱਸਦੀ ਹੈਗੀ ਵੀਰ ਜੀ, 100 ਪੜਦਾ ਹੁੰਦਾ ਹਾਂਜੀ, ਪਰ ਇਹਨਾਂ ਨੇ ਜੀ ਲਾਈਵ ਕਰਨ ਤੋਂ ਹਟੇ ਨਹੀਂ ਹੈਗੇ।
ਹਰ ਇੱਕ ਦੀ ਮਜਬੂਰੀ ਹੈ ਜੀ।
ਅਸੀਂ ਨੇ ਫਿਰ ਹੁਣ ਉਰੇ ਆ ਕੇ ਐਸਐਸ ਸਾਹਿਬ ਜੀ ਨੂੰ ਕਿਹਾ, ਉਹ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ ਜੀ। 2 ਤਰੀਕ ਦੀ ਪਰਚਾ ਦਿੱਤਾ ਹੋਇਆ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੀ। ਭੱਜ ਭੱਜ ਪੈਂਦੇ ਨੇ ਜੇ ਅਸੀਂ ਜੀ ਕੋਈ ਗੱਲ ਕਹਿੰਦੇ ਆ, ਸਾਨੂੰ ਭੱਜ ਭੱਜ ਪਈ ਜਾਂਦੇ ਨੇ ਹਾਂਜੀ, ਫਿਰ ਇਹ ਆਪੇ ਕਹੀ ਜਾਂਦੇ ਨੇ ਉਹ ਸੌਰੀ ਫੀਲ ਕਰਦੇ ਨੇ, ਪਰ ਉਹ ਕਰਦੇ ਨਹੀਂ ਹੈਗੇ।
ਜੀ।
ਅਸੀਂ ਜੀ 4 ਵਜੇ ਦੇ ਆਏ ਬੈਠੇ।
ਉਹਨਾਂ ਨੂੰ ਕੋਈ ਅਧਿਕਾਰ ਦਿੱਤਾ ਗਿਆ ਜੀ ਸਰਕਾਰ ਵੱਲੋਂ?
ਨਹੀਂ ਜੀ, ਕੋਈ ਅਧਿਕਾਰ ਨਹੀਂ ਹੈਗਾ। ਅਸੀਂ ਪੁੱਛਿਆ ਵੀ ਤੁਸੀਂ ਕਿਹਦੇ ਅਧਿਕਾਰ ਤੇ ਆਏ ਹੋ, ਇਹ ਸਾਡੀ ਲਾਈਵ ਕਰ ਰਹੇ ਹੋ ਵੀਡੀਓ, ਕਹਿੰਦੇ ਜੀ ਸਾਨੂੰ MLA ਨੇ ਕਿਹਾ।
ਕੀ ਲੱਗਦਾ ਜੀ, ਤੁਹਾਡੇ ਜਿਹੜੇ ਫਿਰ ਸੀਨੀਅਰ ਤੁਹਾਡੇ ਅਧਿਕਾਰੀ ਹੋਣੇ, ਉਹ ਵੀ ਪਹੁੰਚੇ ਹੋਣੇ ਉਹਨਾਂ ਨੇ?
ਹਾਂਜੀ, ਸੈਕਟਰੀ ਸਾਹਿਬ ਆਏ ਨੇ ਜੀ, ਉਹਨਾਂ ਨੇ ਹਾਜ਼ਰੀ ਸਹੀ ਦੇਖੀ ਹੈ ਸਾਡੀ, ਉਹਨਾਂ ਨੇ ਇਕੱਲੇ ਇਕੱਲੇ ਬੰਦੇ ਦੀ ਹਾਜ਼ਰੀ ਲਗਾਈ ਆਪਣੇ ਫੋਨ ਤੋਂ ਜੀ।
ਫਿਰ ਉਹਨਾਂ ਨੇ ਨਹੀਂ ਪੁੱਛਿਆ ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤੇ ਨੇ ਇਹ ਕਰ?
ਸਰ, ਉਹ ਕਹਿੰਦੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਤੁਹਾਡਾ ਮਸਟੋਲ ਚੈੱਕ ਕਰਨ ਦਾ। ਮੈਨੂੰ ਕਹਿ ਕੇ ਗਏ ਨੇ ਵੀ ਤੂੰ ਕਿਸੇ ਨੂੰ ਆਪਣਾ ਮਸਟੋਲ ਨਹੀਂ ਦਿਖਾਉਣਾ ਹੈਗਾ। ਦੇਖੋ, ਸਰਪੰਚ ਸਾਹਿਬ ਨੇ ਕਦੇ ਨਹੀਂ ਪੁੱਛਿਆ ਹੈਗਾ ਵੀ ਕਿਸੇ ਦਾ ਨਾਂ ਅਸੀਂ ਪਾਉਂਦੇ ਹਾਂ ਜਾਂ ਨਾ ਪਾਉਂਦੇ, ਕੀ ਕਰਦੇ ਹੋ ਕੀ ਨਹੀਂ ਕਰਦੇ। ਸਰਪੰਚ ਸਾਹਿਬ ਨਹੀਂ ਕਦੇ ਪੁੱਛਦੇ, ਕਦੇ ਮੈਂਬਰ ਨੇ ਨਹੀਂ ਪੁੱਛਿਆ। ਚਲੋ ਇਹਨਾਂ ਨੂੰ ਹੈ ਨਹੀਂ ਵੈਸੇ ਕੋਈ ਅਧਿਕਾਰ ਪੁੱਛਣ ਦਾ, ਤੇ ਸੈਕਟਰੀ ਸਾਹਿਬ ਇਹੀ ਕਹਿ ਕੇ ਗਏ ਨੇ ਵੀ ਤੁਸੀਂ ਆਪਣਾ ਮਸਟੋਲ ਨਹੀਂ ਕਿਸੇ ਨੂੰ ਵੀ ਦਿਖਾਉਣਾ।
ਨਹੀਂ ਚਲੋ ਬੇਇੱਜ਼ਤੀ ਕਰਨ ਦਾ ਵੀ ਨਹੀਂ ਵੀਰ ਜੀ ਕਿਸੇ ਦਾ ਹੱਕ, ਜਿਵੇਂ ਆ ਕੇ ਕਹਿੰਦੇ ਨੇ ਚੂੜ ਝੜਕ ਚਮਾਰੇ ਜਾਏ ਬਾਜ਼ੀ ਕਰ ਲੱਗੇ ਹੋਏ ਨੇ।
ਜਾਤੀ ਸੂਚਕ ਸ਼ਬਦ ਵੀ ਬੋਲੇ ਨੇ ਜੀ।
ਹਾਂਜੀ, ਬੋਲੇ ਨੇ ਇਹ। ਅਸੀਂ ਇਹਨਾਂ ਨੂੰ ਹਟਾਈ ਗਏ, ਹਟੀ ਨਹੀਂ। ਹੁਣ ਦੇਖੋ ਤੁਸੀਂ ਆਪ ਹੀ ਦੇ ਲਓ, ਅਸੀਂ 4 ਵਜੇ ਦੇ ਬੈਠੇ ਆਪਦੇ ਬੱਚੇ ਪਿੱਛੇ ਰੋ ਰਾ ਸਾਡੇ।
ਆਪਣੇ ਬੱਚੇ ਆ ਕਰਕੇ ਮਜ਼ਦੂਰੀ ਕਰਦੇ ਹੋ ਤੇ ਹਰ ਇੱਕ ਦੀ ਮਜਬੂਰੀ ਹੈ ਜੀ ਕੰਮ ਕਰਨਾ, ਪਰ ਇਦਾਂ ਜਲੀਲ ਤਾਂ ਕੋਈ ਕਰਨਾ ਗਲਤ ਹੈ ਜੀ।
ਹਾਂਜੀ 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 ਹਾਂਜੀ। ਗਲਤ ਗੱਲ ਹੈ ਜੀ, ਗਲਤ ਗੱਲ ਆ। ਅਸੀਂ ਇਹਨਾਂ ਨੂੰ ਕਿਹਾ ਸੀ, ਇਹ ਸੁਣਦੇ ਨਹੀਂ ਹੈਗੇ ਜੀ। SHO ਜੀ ਨੇ ਵੀ ਨਹੀਂ ਸੁਣੀ ਸਾਡੀ।
ਹੁਣ ਫਿਰ ਬੱਚੇ ਘਰੇ ਭੁੱਖੇ ਬੈਠੇ ਨੇ।
ਹੋਰ ਸਰ, ਮੇਰੇ ਤਾਂ ਡੈਡੀ ਬੈਠਾ ਏ,
ਬੱਚੇ ਭੁੱਖੇ ਬੈਠੇ ਨੇ ਜੀ, ਅਸੀਂ ਉਰੇ ਆਏ ਹੋਏ ਆ 4 ਵਜੇ ਦੇ। ਉਹ ਆਏ ਨੇ ਜੀ 6 ਵਜੇ।
ਬਿਰਧ ਡੈਡੀ ਨੇ ਮੇਰੇ ਘਰੇ, ਉਹ ਭੁੱਖੇ ਬੈਠੇ ਨੇ। ਇੱਕ ਮੈਨੇ ਭਤੀਜਾ ਲਿਆ ਹੋਇਆ ਜੀ ਆਪਣਾ।
ਨਹੀਂ, ਉਹ ਤਾਂ ਫਿਰ ਵੀਰ ਜੀ 3 ਵਜੇ ਤੋਂ ਆ ਕੇ ਤਿੰਨੇ ਜਾਣੇ ਫਿਰ ਉਹ ਹੋ ਗਏ ਆ। 50 ਬੰਦਿਆਂ ਦੀ ਕੋਈ ਸੁਣਵਾਈ ਨਹੀਂ ਪੰਚਾਇਤ ਮੈਂਬਰਾਂ ਦੀ। ਫਿਰ ਇਹ ਗੱਲ SHO ਵਾਸਤੇ ਗਲਤ ਆ ਜੀ।
ਕੀ ਨਾਮ ਹੈ ਜੀ?
ਸੁਖਜੀਤ ਕੌਰ ਆ ਸਰ ਜੀ।
ਕੀ ਹੋਇਆ ਸੁਖਜੀਤ ਕੌਰ?
ਸਰ ਜੀ, ਉੱਥੇ ਇਹ ਕੰਮ ਚੱਲਦਾ ਸੀਗਾ, ਸਹੀ ਕੰਮ ਚੱਲਦਾ ਸੀ। ਸਾਡੀ ਮੇਟ ਨੇ ਹਾਜ਼ਰੀ ਲਾਈ ਆ, 47 ਬੰਦੇ ਅਸੀਂ ਹਾਜ਼ਰ ਸੀਗੇ ਤੇ 10 ਗੈਰ ਹਾਜ਼ਰ ਸੀ, 57 ਦਾ ਮਸਟੋਲ ਸੀਗਾ। ਤੇ ਇਹਨਾਂ ਨੇ ਆ ਕੇ ਸਾਡੇ ਕੰਮ 'ਚ ਵਿਘਨ ਪਾਈ ਆ ਤੇ 2-2.5 ਘੰਟੇ ਸਾਨੂੰ ਜ਼ਲੀਲ ਕਰਦੇ ਰਹੇ ਉੱਥੇ ਇਹ ਤਿੰਨੇ ਇਨਸਾਨ ਜੀ। ਇਹ ਇਨਸਾਨਾਂ ਨੇ ਜੀ ਸਾਨੂੰ ਬਹੁਤ ਜ਼ਲੀਲ ਕਰਿਆ। ਉੱਤੋਂ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਕਈ ਜਨਾਨੀਆਂ ਇਹ ਘਬਰਾਹਟ ਦੀ ਮਾਰ ਚੱਕਰ ਖਾ ਕੇ ਗਿਰ ਗਈਆਂ ਜੀ, ਡਰ ਗਈਆਂ ਜੀ।
ਡਰ ਗਈਆਂ।
ਜਦੋਂ ਇਹਨਾਂ ਨੇ ਜਾ ਕੇ ਉੱਥੇ ਜਾਣ ਸਾਰ ਰੌਲਾ ਪਾਤਾ ਜੀ, ਸਾਨੂੰ ਇੱਕਦਮ ਇਕੱਠੇ ਕਰਨ ਲੱਗ ਗਏ ਵੀ ਜਿਵੇਂ ਕੋਈ ਹਾਦਸਾ ਹੋ ਗਿਆ ਹੁੰਦਾ ਅਚਾਨਕ ਹੀ। ਕਈ ਜਨਾਨੀਆਂ ਤਾਂ ਜੀ ਚੱਕਰ ਖਾ ਕੇ ਗਿਰ ਗਈਆਂ ਉੱਥੇ, ਫਿਰ ਅਸੀਂ ਚੱਕੀਆਂ। ਫਿਰ ਸਗੋਂ ਸਾਨੂੰ ਹੀ ਉਲਟਾ ਕਹਿੰਦੇ ਨੇ, ਕਹਿੰਦੇ ਤੁਸੀਂ ਕਹਿੰਦੇ ਭੜਕਾਉਂਦੇ ਹੋ। ਸਗੋਂ ਸਾਨੂੰ ਜੀ ਇਨਸਾਫ ਚਾਹੀਦਾ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ? ਜਿਹੜੇ ਬੰਦਿਆਂ ਤੇ ਆਰੋਪ ਲੱਗ ਰਹੇ ਨੇ ਕਿ ਉਹਨਾਂ ਨੇ ਨਰੇਗਾ ਦੇ ਮਜ਼ਦੂਰਾਂ ਦੀ ਵੀਡੀਓ ਬਣਾਈ, ਵਾਇਰਲ ਕੀਤੀ, ਉਹਨਾਂ ਨੂੰ ਜਲੀਲ ਕੀਤਾ, ਸੋ ਉਹਨਾਂ ਦੀ ਗੱਡੀ ਆ, ਉਹ ਗੱਡੀ 'ਚ ਆਏ ਹੋਏ ਨੇ। ਉਹਨਾਂ ਦੀ ਗੱਡੀ ਦੇ ਉੱਤੇ ਪੰਜਾਬ ਪੁਲਿਸ ਦਾ ਸਟicker ਲੱਗਿਆ ਵਾ ਦਿਖਾਈ ਦੇ ਰਿਹਾ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਉਹ ਵੀ ਇੱਕ ਮੁੱਦਾ ਉੱਠਿਆ ਹੈ ਕਿ ਉਹਨਾਂ ਦੀ ਗੱਡੀ ਤੇ ਸਟicker ਹੈ ਜਿਹੜਾ ਉਹ ਲੱਗਿਆ ਵਾ ਏ। ਸੋ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਗੱਡੀ ਤੇ ਵੀ ਪੰਜਾਬ ਪੁਲਿਸ ਦਾ ਸਟicker ਲੱਗਿਆ ਜੀ ਉਹਨਾਂ ਦੇ ਤਾਂ।
ਮੈਂ ਤੁਹਾਨੂੰ ਕੀ ਕਹਿ ਰਿਹਾ, ਇਹ ਸਾਰੀ ਮਿਲੀ ਭੁਗਤ ਆ ਥਾਣੇ ਦੇ ਅੰਦਰ, ਭਾਦਸੋਂ ਪੁਲਿਸ ਸਟੇਸ਼ਨ ਦੇ ਅੰਦਰ ਉਹ ਬੰਦਿਆਂ ਜਿਨ੍ਹਾਂ ਨੇ ਧੱਕਾ ਕੀਤਾ, ਉਹਨਾਂ ਦੇ ਸਟicker ਪੁਲਿਸ ਦੇ ਲੱਗੇ ਹੋਏ ਨੇ ਗੱਡੀ ਤੇ। ਗੱਡੀ ਐਕਸਪਾਇਰ ਹੈ ਜੀ, ਗੱਡੀ ਦੀ ਡੇਟ ਐਕਸਪਾਇਰ ਆ। ਹੁਣ ਤੁਸੀਂ ਇਹ ਹਾਲਾਤ ਲਾ ਲਓ ਵੀ SHO ਦੇ ਜਿੱਥੇ ਗੱਡੀਆਂ ਖੜਦੀਆਂ ਨੇ, ਸਾਡੀਆਂ ਬਾਹਰ ਖੜੀਆਂ ਨੇ, ਉਹਨਾਂ ਦੀਆਂ ਗੱਡੀਆਂ ਅੰਦਰ ਖੜੀਆਂ ਨੇ। ਹੁਣ ਤੁਸੀਂ ਹਾਲਾਤ ਆਪੇ ਦੇਖ ਲਓ। ਇਹੀ ਤੁਸੀਂ ਅਫਸਰ ਸਾਹਿਬਾਨ ਨੂੰ, ਇਹੀ ਸਾਡੀ ਪ੍ਰੈਸ ਨੂੰ ਬੇਨਤੀ ਆ, ਇਹੀ ਤੁਸੀਂ ਜਾ ਕੇ ਸਾਡਾ ਜਿਹੜੀ ਲੋਕਾਂ ਦੇ ਵਿੱਚ ਇਹ ਸਰਕਾਰ ਦਾ ਜਿਹੜਾ ਚਿਹਰਾ ਨੰਗਾ ਕਰਨਾ।
ਇਹ ਤਾਂ ਫਿਰ ਤਰੱਕੀਆਂ ਦੀ ਰਾਹ ਤੇ ਹੈ ਜੀ ਪੰਜਾਬ।
ਪੂਰਾ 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 ਤਰੱਕੀ ਤੇ ਆ। ਨਸ਼ੇ ਵਿਕ ਰਹੇ ਨੇ, ਇਹ ਵਿਕਾ ਰਹੇ ਨੇ, ਖੁੱਲਾ ਇਹਨਾਂ ਦੇ ਰਾਹੀਂ ਚੱਲਦਾ। ਕੌਣ ਲਾ ਦੂ ਸਟicker?
ਕੋਈ ਇਹਨਾਂ ਦਾ ਮੈਂਬਰ ਨਾ ਜੀ ਪੁਲਿਸ 'ਚ ਹੋਵੇ।
ਮੈਂ ਕਹਿੰਦਾ ਮੈਂਬਰ ਨੂੰ ਦੱਸੂ, ਇਹਦਾ ਬਾਪ ਦੀ ਉਹਨੂੰ ਇਹਨੇ ਜਬਰੀ ਰਿਟਾਇਰ ਕਰਾਇਆ ਸੀ, ਉਹਨੂੰ ਜਬਰੀ ਰਿਟਾਇਰ ਕਰਾਇਆ ਆਪਦੇ ਬਾਪ ਨੂੰ। ਇਹ ਆਪੇ ਦੱਸੇ, ਸਾਡੀ ਜ਼ਿੰਮੇਵਾਰੀ। ਸਟicker ਉਹਨੇ ਲਾਇਆ, ਉੱਤਰ ਦਊ ਜੀ ਤੋਂ ਪੁੱਛਿਓ ਜਾਂ ਐਸਐਚਓ ਸਾਹਿਬ ਨੂੰ ਪੁੱਛੋ ਕਿ ਜੀ ਤੁਹਾਡੇ ਅੰਦਰ ਖੜੀ ਆ ਇਹ ਗੱਡੀ, ਸਟicker ਲੱਗੀ ਪੁਲਿਸ ਦੀ, ਇਹ ਆਪਾਂ ਨਹੀਂ ਭੇਜੀ ਵੀ ਆ?
ਜੀ।
ਕੋਈ ਡਿਊਟੀ ਤੇ ਨਾ ਲਾਇਆ ਹੋਵੇ, ਕੋਈ ਪੁੱਛੋ।
ਜੀ। ਸੋ ਐਸਐਚਓ ਸਾਹਿਬ ਨੇ ਗੱਲ ਕਰਾਂਗੇ। ਇੱਕ ਮਿੰਟ ਜੀ।
ਇੱਕ ਵਾਰ ਵੀ ਚਲੋ ਸਾਨੂੰ ਸਾਲਾ ਐ ਹੋ ਜਾਂਦਾ ਵੀ ਚਲੋ।
ਐਸਐਚਓ ਸਾਹਿਬ, ਕੀ ਹੈ ਜੀ ਸਾਰਾ ਮਸਲਾ, ਧਰਨਾ ਲੱਗਿਆ ਜੀ?
ਇਹ ਜੀ ਪੰਚਾਇਤ ਵੱਲੋਂ ਆਈ ਸੀ ਇੱਕ ਥੋੜ੍ਹਾ, ਪੰਚਾਇਤ ਵੱਲੋਂ ਆਈ ਸੀ ਇੱਕ ਦਰਖਾਸਤ। ਉਹ ਕਹਿੰਦੇ ਵੀ ਨਰੇਗਾ ਵਾਲੇ ਵਰਕਰਾਂ ਦੀ, ਜਿਹੜੇ ਇਹਨਾਂ ਦੇ ਪਿੰਡ ਦੇ ਵਸਿੰਦੇ ਨੇ, ਉਹ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਵੀ ਇਹ ਕੰਮ ਕਹੇ ਜਾਂ ਇਹਨਾਂ ਦੀ ਹਾਜ਼ਰੀ ਵੱਧ ਜਾਂਦੀ ਹੈ ਤੇ ਆਉਂਦੇ ਘੱਟ ਨੇ। ਉਹਦੇ ਸੰਬੰਧੀ ਦਰਖਾਸਤ ਹੈ, ਜਿਸ ਸੰਬੰਧੀ ਇਹਨਾਂ ਨੂੰ ਸਾਰੀ ਪੰਚਾਇਤ ਨੂੰ ਬੁਲਾਇਆ ਗਿਆ ਸੀ ਅੱਜ, ਉਸ ਸੰਬੰਧੀ ਇਹ ਗੱਲ ਚੱਲ ਰਹੀ ਸੀ।
ਜੀ, ਇੱਕ ਸਟicker ਦਾ ਵੀ ਮਸਲਾ ਉੱਠ ਰਿਹਾ ਜੀ, ਕਹਿੰਦੇ ਉਹਨਾਂ ਦੀ ਗੱਡੀ ਤੇ।
ਸਟicker ਇਹਨਾਂ ਨੇ ਦੱਸਿਆ, ਹੁਣ ਸਟicker ਲੱਗਿਆ, ਬੌਂਡ ਕਰਦੀ ਜਾ ਗੁੱਡੀ ਜੀ।
ਜੀ।
ਹਾਂਜੀ।
ਪੰਜਾਬ ਪੁਲਿਸ ਦਾ ਸਟicker ਲੱਗਿਆ, ਇਹ ਗੱਡੀ ਬਾਉਂਡ ਕਰ ਦਿੱਤੀ ਜਾਊਗੀ। ਫਿਲਹਾਲ ਧਰਨਾ ਇਹ ਜਿਹੜਾ ਚੱਲ ਰਿਹਾ ਹੈ, ਉਹ ਐਸਐਚਓ ਸਾਹਿਬ ਕਹਿੰਦੇ ਨੇ ਗੱਡੀ ਉਹਨਾਂ ਦੀ ਬਾਉਂਡ ਕੀਤੀ ਜਾਊਗੀ। ਫਿਲਹਾਲ ਧਰਨਾ ਇਹ ਜਿਹੜਾ ਚੱਲ ਰਿਹਾ ਹੈ, ਅੱਗੇ ਧਰਨੇ ਦਾ ਕੀ ਹੱਲ ਹੁੰਦਾ ਹੈ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।